ਇਹ ਅਭੀ ਜਿਹੜਾ ਜਿਹੜੇ ਪੈਸੇ ਦੋਨ ਮੈਂ ਕਹਿ ਤਾ ਮੈਂ ਉਹ ਦਿਨ ਜਿਹੜੇ ਮੈਂ ਪਰਸਨਲੀ ਪੈਸੇ ਕਮਾਏ ਆ ਹਮ ਕਿਸ ਕੋ ਨਹੀਂ ਮੰਗੇ ਕਹੇ ਕੌਮ ਦੇ ਨਾਮ ਦੇ ਉੱਤੇ ਜਾਂ ਦੂਜੇ ਤੇ ਤੇ ਇਹਦੇ ਪਰਸਨਲੀ ਪੈਸੇ ਕਮਾਏ ਭਾਵੇਂ ਭੈਣ ਚ ਮੈਂ ਡਾਕਾ ਮਾਰਿਆ ਉਹ ਵੀ ਮੇਰਾ ਪਰਸਨਲੀ ਹਮ ਤੇ ਮੈਂ ਹੀ ਮਾਰਿਆ ਨਾ ਉਹ ਕਿਹਨੂੰ ਲਿਖੇ ਦੇ ਨਹੀਂ ਦੁੱਤਾ ਵੀ ਮੈਂ ਇੱਥੇ ਲਾਉਣੇ ਪੈਸੇ ਹਮ ਹੁਣ ਉਹ ਵੀ ਸਿਚੁਏਸ਼ਨ ਇਹ ਆ ਵੀ ਜੇ ਤੇ ਕੋਈ ਕਾਊਂਟਰ ਨਾ ਹੁੰਦਾ ਜਦੋਂ ਮੈਂ ਤੁਹਾਨੂੰ ਕਹਿੰਦਾ ਬਾਪਾ ਤੁਹਾਨੂੰ ਪੈਸੇ ਦਊਂਗਾ ਹਮ ਉਹ ਦਿਨ ਕੀ ਚੱਕਰ ਪਿਆ ਇਹ ਵੀ ਇਹਨਾਂ ਨੇ ਇੱਥੋਂ ਥਿਆਰਾਂ ਦੀ ਕੇਪਸੀ ਜਿਹੜੀ ਉਹ ਕਹਿੰਦਾ ਨਸ਼ੇ ਦੀ ਕੇ ਉਹ ਜਿਹੜੇ ਦੂਜੇ ਅਸਲਾ ਹੀ ਹੈ ਨਾ ਉਹ ਲਗਾਉਣ ਆਏ ਹੀ ਇੱਥੋਂ ਤੇ ਉਹ ਨਗਾਉਣ ਇੱਥੋਂ ਆ ਕੇ ਤੇ ਇਹਨਾਂ ਨੇ ਫਗਵਾੜੇ ਰੱਖਣਾ ਮਾਦਰਾ ਕੋ ਚਾਹੀ ਉਹ ਜਿਹੜੇ ਬੰਦੇ ਪੁਲਸ ਵਾਲੇ ਇਹਨਾਂ ਨਾਲ ਕੇ ਕੰਮ ਕਰਦੇ ਹਨ ਮਿਲ ਕੇ ਉਹ ਪਹਿਲੇ ਮੰਗਦੇ ਹੀ ਵੱਧ ਅੱਛਾ ਜਿਹੜੇ ਇਹਨਾਂ ਨੇ ਠਾਰ ਕੇ ਆਏ ਉਹਨੇ ਮੰਗਾਇਆ ਦੂਜੇ ਮੰਗਾ ਲੇ ਵੱਡੇ ਹਾਂ ਹਾਂ ਪੁਲਸ ਵਾਲਿਆਂ ਨੂੰ ਮਤਲਬ ਇਹ ਹੋਣਾ ਚਾਹੀਦਾ ਕੀ ਹੈ ਹੈ ਕਿ ਨਹੀਂ ਪਰ ਪੁਲਸ ਵਾਲੇ ਇਹਦਾ ਰਾਮ ਨਹੀਂ ਦੇ ਉਹਨਾਂ ਨੂੰ ਪਤਾ ਵੀ ਵੱਡੀ ਕੋ ਪਲੈਨਿੰਗ ਕਰ ਰਹੇ ਹੈ ਪਰ ਇਹ ਵੱਤ ਲੈ ਲਿਖਣਾ ਕੋ ਜੈਪਾਲ ਨਹੀਂ ਮਾਰਦਾ ਮੂਜ਼ਾ ਬੰਦੇ ਨਾਇ ਨਗਰੀ ਬੰਦੇ ਮਾਰੇ ਹੈ ਜੈਪਾਲ ਮਤਲਬ ਇੱਕ ਬੰਦਾ ਮਾਰਿਆ ਰੋਕੀ ਇਹਨੇ ਉਹੀ ਕਤਲ ਨਹੀਂ ਕੀਤਾ ਸੀ ਤੇ ਉਹ ਵੀ ਕਤਲ ਜਿਹੜਾ ਹੀ ਨਾਲ ਇਹਦੇ ਗੈਸ ਤੁਜਾ ਮंडा ਉਹਨੇ ਕੀਤਾ ਇਹ ਵੀ ਲੱਗ ਇਹ ਬੰਦੇ ਮਾਰਨ ਵਾਲਾ ਪਹਨੀ ਡਿਪਾਰਟਮੈਂਟ ਚੋੜੀ ਦੇ ਕੰਮ ਚ ਉਦੋਂ ਤੋਂ ਵੱਡਾ ਮਾਰ ਕੋਈ ਨਹੀਂ ਹੈ ਪੂਰੇ ਪੰਜਾਬ ਉਹ ਕਮੇ ਨੇ ਕੀਤਾ ਜੈਪਾਲ ਨੇ ਇਹਨੂੰ ਕਿਹਾ ਵੀ ਕੋਈ ਨਹੀਂ ਰਜਿਸਟ੍ਰੇਸ਼ਨ ਕਰੋ ਓਏ ਇਦਾਂ ਡਿਗਰੀ ਕਰਨ ਵਾਲਾ ਬੰਦਾ ਹੈ ਉਹਨੇ ਕਿਹਾ ਕੋ ਦੂਜੇ ਮੁੰਡੇ ਜਿਹੜੇ ਨਾਲ ਸੀ ਨਾ ਜਿਹੜੇ ਫੜੇ ਗਏ ਪਹਿਲਾਂ ਹੂੰ ਉਹਨੇ ਚਲਾਤੀ ਗੋਲੀ ਪੁਲਸ ਵਾਲਾ ਕਿ ਤਾਂ ਤਾਂ ਆਇਆ ਅੱਛਾ ਉਹਨੇ ਹੀ ਗੋਲੀ ਚਲਾ ਕੇ ਪੁਲਸ ਵਾਲੇ ਮਾਰ ਦੇਦੇ ਦੋਵੇਂ ਹੂੰ ਹੁਣ ਮੇਰਾ ਇਹ ਜੈਪਾਲ ਦੀ ਇੱਕ ਪ੍ਰੋਬਲਮ ਹੀ ਵੀ ਇਹਨੂੰ ਫੋਨ ਨਹੀਂ ਕਰ ਸਕਦਾ ਕੋ ਬੰਦਾ ਆਪ ਕਿਸ ਨੂੰ ਕਰਦੇ ਕਰਦੇ ਵਕਰੀ ਗੱਲ ਕੋ ਨੰਬਰ ਹੀ ਨਹੀਂ ਕੋ ਪਤਾ ਨਹੀਂ ਕਿਨੂੰ ਮੈਂ ਬੱਚਾ ਵੀ ਤੰਗ ਰਿਆ 7-8 ਸਾਲ ਮੈਂ ਇਹਨੂੰ ਕਿਹੜੇ ਮਹੀਨੇ ਮਤ ਜਦੋਂ ਉਹ ਘਟਨਾ ਵਾਪਰ ਗਈ ਨਾ ਮਈ 14 15 ਤਰੀਕ ਦੀ ਮੇਰੇ ਕੋਲ ਨਾਲ ਗੱਲ ਆ ਉਹ 15 ਤਰੀਕ ਦੀ ਹੈ ਨਾ ਉਤੋਂ ਮੈਨੂੰ ਹਫਤੇ ਬਾਅਦ ਪਤਾ ਲੱਗਾ ਸੀ ਕਿ ਇਹ ਕਲਕੱਤੇ ਨੂੰ ਨਿਕਲ ਗਿਆ ਤੇ ਕਲਕੱਤੇ ਦਾ ਅੱਡਾ ਜਿਹੜਾ ਵਾ ਉਤਨਾ ਚੋਂ ਬੰਦੇ ਨੂੰ ਪਤਾ ਹੈ ਇੱਕ ਬੰਦਾ ਪੁਲਿਸ ਇਨਵੈਸਟ ਕਰ ਲਿਆ ਮੈਂ ਉਹਨੂੰ ਬਥੇਰੀ ਕੋਸ਼ਿਸ਼ ਕੀਤੀ ਕਿ ਮੈਨੂੰ ਅੱਡੇ ਦਾ ਨਹੀਂ ਪਤਾ ਹੂੰ ਨਾ ਬੰਦਾ ਅਗਲਾ ਸਕਿਆ ਨਾ ਕੁਛ ਹੋ ਸਕਿਆ ਮੈਨੂੰ ਉਦੋਂ ਨਹੀਂ ਪਤਾ ਲੱਗਾ ਜਦੋਂ ਇੱਕ ਕਰਕੇ ਆ ਤੈਨੂੰ ਦੁੱਧ ਵਿੱਚ ਪਾ ਕੇ ਉਹਨਾਂ ਨੇ ਕੁਝ ਦੇਤਾ ਦੁੱਧ ਲਗਾਇਆ ਇਹਨਾਂ ਨੇ ਜਾਂ ਪਾਲਣਾ ਉਹਨਾਂ ਨੇ ਅੱਛਾ ਦੁੱਧ ਲਾਇਆ ਇਹ ਉਦੋਂ ਵਿੱਚ ਪਾ ਕੇ ਉਹਨੂੰ ਨਸ਼ੀਲੀ ਦਵਾਈ ਦਿੱਤੀ ਤੇ ਇਹਨਾਂ ਨੂੰ ਫਿਰ ਉਹਨਾਂ ਨੇ ਸੁੱਤਿਆਂ ਨੂੰ ਚੁੱਕ ਲਿਆ ਅੱਛਾ ਫਿਰ ਉੱਥੇ ਅੰਦਰ ਹੀ ਰੂਮ 'ਚ ਇਹਨਾਂ ਨੂੰ ਡੈਰੋਗੇਟ ਕੀਤਾ ਉਹਨਾਂ ਨੇ ਠਾਕ ਇੱਕ ਦਿਨ ਪਹਿਲਾਂ ਅੰਸ ਲੱਗੇ ਸੀ ਉੱਥੇ ਉਹ ਗ੍ਰਿਫਤਾਰੀ ਜਿਹੜੀ ਪਰ ਨਾਲੇ ਉਹ ਉਹ ਇੰਟਰੋਗੇਸ਼ਨ ਇਹਨਾਂ ਦੀ ਹੋਈ ਆ ਤੇ ਉਹਦੇ 'ਚ ਮੈਨੂੰ ਅਸਲ ਦਾ ਪਤਾ ਹੈ ਕਿ ਉਹਨਾਂ ਨਾਂ ਨਹੀਂ ਲੈਣਾ ਚਾਹੁੰਦਾ ਹੂੰ ਸੁਆਲ ਉਹਨਾਂ ਨਵੀਂ ਨਾਲ ਇਹ ਕਹਦਾ ਹੂੰ ਤੇ ਪਰ ਮੈਨੂੰ ਇਹ ਡਰ ਸੀ ਵੀ ਨਸ਼ੇ ਪਤ ਦੇ ਮਾਲ ਦੇ ਜੋ ਕੋ ਪਤਾ ਨਹੀਂ ਨਸ਼ੇ ਪਤ ਕਰਾ ਕੇ ਕਿਹਨੂੰ ਕੋਈ ਜਿਹਨੂੰ ਗਲਾ ਲਾ ਕੇ ਕੋ ਬਗਾ ਲੈਣ ਕੋਈ ਜੀ ਨਾਰਕੋਟ ਡਰਫੈਸਟ ਹੁੰਦੇ ਉਹ ਕਰ ਲੈਂਦੇ ਅਗਲੇ ਨਾਰਕੋਟ ਰਿਪੋਰਟ ਉਹ ਇਹਨੇ ਨਾਂ ਨੂੰ ਤੇ ਲਿਆ ਨਹੀਂ ਕਿਸੇ ਦਾ ਅੱਛਾ ਪਰ ਉਹਨਾਂ ਨੂੰ ਕੋਈ ਪਤਾ ਲੱਗ ਗਿਆ ਜਦੋਂ ਕਿ ਜਿਹੜੀ ਅਗੀ ਨਾਲ ਲੱਗਦਾ ਜਿਹੜੇ ਅੱਡਿਆਂ ਤੇ ਪਏ ਆ ਨਾ ਮਾਲ ਪਿਆ ਪਿਆ ਵਾ ਜੀ ਇੱਕ ਤੇ ਇਹਨਾਂ ਦਾ ਕੰਮ ਸੀ ਪੋਸਟ ਦਾ ਅੱਛਾ ਇਹ ਰਿਪੋਰਟ ਕਰਦੇ ਨੇ ਇਧਰ ਉਧਰ ਹੂੰ ਚਿੱਟੇ ਦਾ ਨਹੀਂ ਕੰਮ ਕਰਦੇ ਰੇ ਕੋਈਵੇਂ ਪੈਣ ਚ ਤੁਰ ਬੋਲਦੇ ਪੋਸਟ ਦਾ ਕੰਮ ਕੀਤਾ ਫੀਮ ਦਾ ਕੰਮ ਕੀਤਾ ਨਸ਼ੀਬੇ ਦਾ ਹਥਿਆਰਾਂ ਦਾ ਕੰਮ ਕੀਤਾ ਤੇ ਸੋਨੇ ਦਾ ਹੂੰ ਇਹ ਸਾਰੇ ਕੰਮ ਕੀਤੇ ਨੇ ਹੂੰ ਹੁਣ ਉਹ ਪੈਸਾ ਤੇ ਉਸ ਜੈਪਾਲ ਦਾ ਮੇਰੇ ਖਿਆਲ ਨਾਲ ਘੱਟੋ ਘੱਟ 20 ਬਾਈ ਕਰੋੜ ਰੁਪਈਆ ਵਾ ਹੂੰ ਪੂਰਾ ਅਛਾ ਹੁਣ ਉਹ ਨਾਮ ਮੈਨੂੰ ਪਤਾ ਨਾਮ ਉਹਨੂੰ ਕਿਹਨੂੰ ਪਤਾ ਕਿਹਨੂੰ ਮੈਨੂੰ ਹੂੰ ਉਹ ਪਤਾ ਕੀਤਾ ਵੀ ਨਹੀਂ ਆ ਸਕਦਾ ਵੀ ਕਿੱਥੇ ਪਿਆ ਕੀਤਾ ਨਹੀਂ ਪਿਆ ਜਿਹੜੇ ਦੋ ਦੁਕਾਨਾਂ ਦਾ ਨੂੰ ਪਤਾ ਅਹੀਂ ਇਹਨੂੰ ਟੱਚ ਹੀ ਨਹੀਂ ਕਰੰਦਾ ਕਿਉਂਕਿ ਹੁਣ ਪੁਲਿਸ ਪਤਾ ਕੀ ਕਰਦੀ ਹੈ ਹੂੰ ਇਹਨਾਂ ਨੇ ਤਰੀਕਾ ਕਰ ਗਈ ਨਾ ਵੀ ਇਹ ਜਦੋਂ ਪਤਾ ਲੱਗ ਜੇ ਨਾ ਵੀ ਇੱਥੇ ਤੇ ਪਿਆ ਹੋਆ ਹੂੰ ਕਿ ਚੱਕ ਦੇਣੀ ਕਿ ਫਿਰ ਰਿਕਵਰ ਨਹੀਂ ਕਰਦੇ ਹੂੰ ਇਹ ਉੱਥੇ ਲੈ ਕੀ ਕਰਦੇ ਤੇ ਕੋਈ ਦੂਜਾ ਬੰਦਾ ਆਉਂਦਾ ਕਿ ਨਹੀਂ ਆਉਂਦਾ ਉਸ ਘਰ ਦੇ ਵਿੱਚ ਜਾਂ ਜਿੱਥੇ ਰੱਖਿਆ ਹੈ ਨਾ ਹੂੰ ਹੂੰ ਹੁਣ ਅਪਾਰਟਮੈਂਟ ਤੇ ਆਪਣੇ ਕੋਈ ਦਿੱਲੀ ਵੀ ਹੈਗੇ ਨੇ ਹੂੰ ਦੋ ਹੂੰ ਬੰਦ ਪਏ ਆ ਆਪਣੇ ਘਰੀ ਦੇ ਅੱਛਾ ਹੁਣ ਜਦੋਂ ਉਹ ਮਰ ਗਿਆ ਜੈਪਾਲ ਤੇ ਜਿਨ੍ਹਾਂ ਦੇ ਨਾਂ ਤੇ ਲੈ ਗਿਆ ਉਹਨਾਂ ਦੇ ਡੇਢ ਨਹੀਂ ਵਾਪਸ 5 ਕਰੋੜ ਰੁਪਏ ਦੀ ਖੇੜਿਆ ਹੂੰ ਨਾ ਆਪਾਂ ਕਹਿ ਸਕਦੇ ਤੁਸੀਂ ਦੋ ਆਓ ਕਿ ਬਹੁਤੇ ਅੰਦਰ ਤੁਹਾਨੂੰ ਪਤਾ ਵੀ ਨਹੀਂਗਾ ਨਵੇਂ ਤੁਹਾਨੂੰ ਝੂਠ ਬੋਲੀ ਵੀ ਸਾਨੂੰ ਪਤਾ ਸਾਰੀ ਗੱਲ ਦਾ ਕਿਉਂਕਿ ਇਹਨਾਂ ਨਾਲ ਮੇਰਾ ਸੰਪਰਕਿਤ ਹੈ ਜਿੰਨ ਸਾਲ ਪਹਿਲਾਂ ਹੋਇਆ ਗੱਲ ਮੰਮੀ ਤੋਂ ਨਹੀਂ ਮੈਨੂੰ ਪਤਾ ਵੀ ਤੇ ਪਹਿਲੇ ਕੀ ਰੌਲੇ ਕੀ ਨਹੀਂ ਹੈਗੇ ਹੂੰ ਤੇ ਸਮਰਗ ਵੀ ਮੇਰਾ ਇਹਨਾਂ ਨੇ ਕਰਾਇਆ ਹੈ ਜਿਹਦੇ ਆਪਣੇ ਬੱਗੇ ਹੋਣੇ ਹੂੰ ਸ਼ੇਰ ਨਹੀਂ ਬੱਗੇ ਨਹੀਂ ਅੰਦਰ ਜਿਹੜੇ ਮੁੰਡੇ ਆ ਹੂੰ ਇਹਨੇ ਕਰਾਇਆ ਹੈ ਹਾਂ ਹਾਂ ਇਹਨਾਂ ਨੂੰ ਮੈਂ ਕਿਹਾ ਹੈ ਵੀ ਨਿਕਲ ਜਾ ਵੀ ਨਿਕਲਿਆ ਨਹੀਂ ਉਹ ਤਾਂ ਪੀ ਆਪਾ ਇਹ ਇਹ ਥੋੜਾ ਜਿਹਾ ਜ਼ਿਆਦਾ ਈਜ਼ੀ ਲੱਗਿਆ ਕਮ ਸਤ ਅੱਠ ਸਾਲ ਬਸਾ ਫੜਿਆ ਨਾ ਨਾ ਜਾਵੇ ਉਹਨੂੰ ਹੋ ਜਾਂਦਾ ਵੀ ਥੋੜਾ ਸ਼ਾਇਦ ਮੈਂ ਕਦੀ ਫੜਿਆ ਨਹੀਂ ਆਣਾ ਹੂੰ ਹੋਰ ਰੋਣਾ ਇਹ ਮਸਲਾ ਇਹ ਆ ਕਿ ਪੈਰੀ ਦਾ ਖੇਡ ਜੀ ਡਿੱਕੋ ਕੀ ਪੈਸਾ ਤੇ ਤੈਨੂੰ ਪਤਾ ਵੀ ਆਪਣੇ ਕੋਲ ਸਿਚੁਏਸ਼ਨ ਇਹ ਆ ਜਿੰਤਰੋਂ ਜ਼ਿਆਦਾ ਤੰਗੇ ਲੱਗੇ ਮੈਂ ਤੇ ਕੈਸਵੇਂ ਇਧਰ ਉਧਰ ਕਰ ਲੈਣੀ ਇੱਕ ਭਾਈ ਜੀ ਨੂੰ ਰੁਪਈਆ ਦਾ ਖੇਡ ਹੁੰਦੀ ਸਾਰੀ ਕੰਮ ਹੀ ਆ ਪਏ ਕਰਨਾ ਫਿਰ ਉਹ ਨੰਚਣ ਲੱਗ ਪਏ ਵਿਸੰਕਾ ਦੀ ਉਹ ਹੀ ਗੱਲ ਆ ਤੇ ਉਹ ਮੈਂ ਸੋਚਦਾ ਵੀ ਜਿਹੜਾ ਤੈਨੂੰ ਪ੍ਰੋਮਿਸ ਕੀਤਾ ਉਹ ਤੇ ਮੈਨੂੰ ਪਤਾ ਨਾ ਵੀ ਮੇਰੇ ਕੋਲ ਹੈਗਾ ਪਿਆ ਉਹ ਉਹ ਮੈਂ ਤਾਂ ਨਹੀਂ ਛੇੜਦਾ ਸਮਾਰੋ ਠੀਕ ਹੈ ਜਿਹੜੇ ਬੰਦੇ ਕੋਲ ਇੱਕ ਕੋਲ ਪਿਆ ਉਹ ਤੇ ਆਪਣਾ ਪਤਾ ਸੋਨਾ ਵਾ ਤੇ ਪੈਸੇ ਹਨਾ ਉਹ ਤੇ ਬੰਦਾ ਆਪਣਾ ਜਾਣਕਾਰ ਆ ਉਹ ਸਿਚੁਏਸ਼ਨ ਇਹ ਆ ਵੀ ਨਾ ਤੇ ਉਹ ਪੈਸਾ ਕੱਢ ਸਕਦਾ ਉਹ ਸਾਰਾ ਰਹਿੰਦਾ ਹੈ ਵੀ ਜਦਾਂ ਸੈਟਲਮੈਂਟ ਪੈਨਸ਼ਨ ਨਹੀਂ ਉਹ ਹੁੰਦਾ ਇਹ ਪ੍ਰੋਮਿਸ ਸੁਚਿਣ ਦਿਖਾਉਂਦਾ ਇਦਾਂ ਹਨਾ ਆਓ ਤੇ ਪਛਿਆ ਵੀ ਤਾਮ ਜਿਉ ਨੇ ਅੱਜ ਪੈਸੇ ਸ਼ੋਅ ਕਰਤੇ ਜਾਂ ਸੋਨਾ ਵੇਚਣ ਤੁਰ ਪਿਆ ਸੋਨੇ ਦੀ ਜਿਹੜਾ ਸੋਨਾ ਨਾ ਹੂੰ ਸੋਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਵੀ ਸੋਨੇ ਦੀ ਪਛਾਣ ਹੁੰਦੀ ਹੈ। ਇਹਨਾਂ ਦਾ ਗਹਿਣਾ ਹੁੰਦਾ ਠੀਕ ਹੈ। ਹੁਣ ਸੁਨਿਆਰੇ ਜੀ ਆ ਵੀ ਜਿਹਦੇ ਕੋ ਆਪਣਾ ਜਾਣਕਾਰ ਹੋਵੇ ਬੰਦਾ ਜਿਹੜਾ ਰਿਸਕ ਲੈ ਸਕਣੀ ਤੇ ਪੁੱਸ ਭੈਣ ਚ ਟੱਬਰ ਰੋਲ ਦਿੰਦੀ ਆ। ਜੇ ਬੰਦੇ ਨੂੰ ਪਤਾ ਲੱਗ ਗਿਆ ਕਿ ਇਹ ਸੋਨਾ ਪਗਲਾ ਕੇ ਇਹਨਾਂ ਨੇ ਬਿਸਕਟ ਬਣਾਇਆ ਉਹਨਾਂ ਨੇ ਕੁਝ ਕੀਤਾ। ਹੂੰ ਜਿਹੜਾ ਬਿਸਕਟ ਵੀ ਬਣਦਾ ਉਹ ਵੀ ਕੰਪਨੀ ਦਾ ਬਣਦਾ। ਹੂੰ ਸੋ ਕੁੱਲ ਮਿਲਾ ਕੇ ਸੋਨਾ ਵੇਚਣਾ ਸਭ ਨੂੰ ਕੀ ਗੱਲ ਆ। ਜਿਹੜਾ ਕੋਈ ਤੇ ਵੀ ਤੁਸੀਂ ਵੇਚਣਾ ਨਾ ਸੋਨਾ। ਉਹ ਬਹੁਤ ਔਖਾ ਕੈਪੀਟਲ ਸਟੇਟਸ ਵੇਜੋ ਖਬਰਿਆਂ ਨੂੰ ਪਤਾ ਹੁੰਦਾ ਕਿ ਸੋਨਾ ਇੰਨਾ ਜੇ ਵਿਕਿਆ ਨਾ ਕਦੇ ਉਹਦੀ ਇਨਕੁਆਰੀ ਹੋਣੀ ਹੋਣੀ ਹੂੰ ਉਹ ਸੋਨਾ ਉਹ ਮਗਾਉਣਾ ਇੱਧਰ ਅੱਛਾ ਥੋੜਾ ਥੋੜਾ ਕਰਕੇ ਉਹ ਮੇਰੀ ਗੱਲ ਹੋਜੀ ਬੰਦੇ ਨਾਲ ਤੇ ਉਹ ਪਰ ਉਹ ਬੰਦਾ ਕਹਿੰਦਾ ਵੀ ਜਿੱਦਾਂ ਮਤਲਬ ਹਜੇ ਨਹੀਂ ਹਜੇ 6 ਮਹੀਨੇ ਹੋ ਫੋਨ ਵੀ ਨਹੀਂ ਕਹਿੰਦਾ ਉਹਨੇ ਮੈਨੂੰ ਫੋਨ ਕਰਕੇ ਸਿਰਫ ਦੱਸਿਆ ਸੀ ਕਿ ਕੀ ਕਰਨਾ ਤੇ ਉਸ ਤੋਂ ਬਾਅਦ ਉਹਨੇ ਮੈਨੂੰ ਇਹੋ ਗੱਲ ਕਹੀ ਕਿ ਮੈਨੂੰ ਫੋਨ ਨਾ ਕਰੀ 6 ਮਹੀਨੇ ਬਾਅਦ ਕਹਿੰਦਾ ਮੈਂ ਤੁਹਾਨੂੰ ਵਾਪੇ ਕਾਲ ਕਰੂੰਗਾ 6 ਮਹੀਨੇ ਪਹਿਲੇ ਨੇ ਹਣਾ ਤੇ 6 ਮਹੀਨੇ ਪੈ ਗਏ ਤੇ ਉਦਾਂ ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਮੈਂ ਉਧਰ ਕਿਨਾਂ ਮਲਿਕ ਕਰੀ ਨਾ ਕਿਸੇ ਬੰਦੇ ਨੂੰ ਸਹਿਬਾਂ ਦੇ ਪਰ ਹੁੰਦਾ ਉਹਨੂੰ ਮੈਂ ਇਹ ਨਹੀਂ ਦੱਸਣਾ ਵੀ ਮੈਂ ਪੈਸੇ ਤੋਂ ਦੇਣੇ ਉਦਾਂ ਮਨ ਕਰਦਾ ਹਾਂ ਉਹ ਉਹ ਜੇ ਆ ਜਾਂਦੇ ਪੈਸੇ ਹਨਾ ਫਿਰ ਤੇ ਆਪਣੀ ਗੱਲ ਮਸੜਿਆ ਹਲ ਹੋ ਜਾਣਗੇ ਬਹੁਤ 12-13 ਹਜ਼ਾਰ ਡਾਲਰ ਜਾਂ 15 ਹਜ਼ਾਰ ਡਾਲਰ ਜਿੰਨਾ ਵੀ ਆਉਂਦਾ ਉਹ ਮੈਂ ਉਹਨਾਂ ਨੇ ਕਿਹੜਾ ਵਗਣਾ ਵੀ ਮੇਰਾ ਸਾਫ਼ ਕਰੋ ਭੈ ਜੋ ਕਿਹੜਾ ਵੀ ਆਪਾਂ ਜੜੀਆਂ ਲੱਗ ਕਮਾਏ ਹੂੰ ਜੇ ਇਹਦੇ ਤੋਂ ਨਿਕਲ ਜਾਂਦਾ ਕੰਮ ਫੇਰ ਤੇ ਕੋਈ ਸੌਖਾ ਹੀ ਸਰਦੰਮ ਫੇਰ ਤੇ ਮਜ਼ਾਦ ਦੀ ਚੋਟ ਲਬਾ ਹੋਣਾ ਜ਼ਰਾੜਾ ਵੀ ਬੈਠਣਾ ਹਨਾ ਉਕੇ ਮੈਨੂੰ ਹੁਣ ਜੇ ਕ੍ਰੈਡਿਟ ਕਾਰਡ ਵਾਲਾ ਨੇ ਵੀ ਮੈਂ ਕਰਨੀ ਪਈ ਸੈਟਲ ਆਹੋ ਸਮਝਿਆ ਨਹੀਂ ਬਈ ਜੇ ਆਪ ਨੂੰ ਪਤਾ ਹੀ ਨਹੀਂਗਾ ਕਿ ਇਹਨੇ ਵਰਤੇ ਹੁਣ ਜਿਹੜੇ ਸਿਚੁਏਸ਼ਨ ਚ ਇਹ ਹੀ ਭੁੰਮਲੀ ਚਲੋਣ ਠੀਕ ਹੈ ਮੜਾ ਮੋਟ ਹਨਾ ਉਦੋਂ ਤੇ ਜ ਨਸ਼ੇ ਪਤੇ ਕਰਦੇ ਸੀ ਇਹਨਾਂ ਨੂੰ ਕੁਝ ਨਫੇ ਘਾਟੇ ਨਾ ਪੈਦਾ ਥੋੜੀ ਪਤਾ ਹੈ ਹੁਣ ਹੈ ਪੀਦੇ ਖਾਨ ਤੇ ਉੱਤੇ ਮੈਂ 50 ਹੀ ਪੈਸੇ ਦਿੱਤੇ ਮੈਂ ਮੁਕਰ ਵੀ ਹਵਲ ਕੀ ਕੀ ਫਰਕ ਪੈਂਦਾ ਮੈਂ ਉਹਨਾਂ ਲੋਕਾਂ ਨੂੰ ਪੈਸੇ ਦਿੰਦੇ ਜਿਨ੍ਹਾਂ ਨੂੰ ਮੈਂ ਕਿਹਾ ਤੀ ਨੂੰ ਪੈਸੇ ਨਾ ਦੇਉਗੇ ਪੋਈਆ ਮੈਂ ਅਗੋਸਟਾਂ ਨੂੰ ਵੀ ਤੋਹੀ ਚਲਦੇ। ਮੈਂ ਇਹ ਗੱਲ ਕਹਿਣਾ ਵੀ ਇਹ ਤੇ ਚਾਰੀ ਦੋਸਤੀ ਆ। ਕਰੀ ਕਰੋ ਤੁਹਾਡੀ। ਜੇ ਤੁਸੀਂ ਤੁਹਾਨੂੰ ਪਤਾ ਹੋਵੇ ਕਿ ਤੁਹਾਨੂੰ ਅਗਲੇ ਦਿਨ ਘਰ ਬਨੇ ਮਨਾ ਕੀਤਾ ਪਈ ਤਾਂ ਇਹ ਨਹੀਂ ਮੋੜਨੇ। ਤੇ ਜੇ ਭੈਣ ਜੀ ਤੁਸੀਂ 1.5 ਲੱਖ ਰੁਪਏ ਦੇ ਤੱਕ ਭੁੱਲ ਜਾਓ। ਮੇਰੀ ਵੀ ਦੁਨੀਆ ਆ। ਹੁਣ ਮੈਨੂੰ ਕੋਈ ਤੁਮ ਸਹੀ ਗੱਲ ਦੱਸਾਂ। ਮੈਨੂੰ ਪਹਿਲਾ 2 ਚਰ ਸੀ ਜਾਂ ਪਿਛੇ ਨਾਲੀਆਂ। ਹੈਨਾ? ਬਲੌਕ ਪਿਆਵ 4.5 ਲੱਖ ਰੁਪਏ ਦਾ। ਪਰ ਭੈਣ ਜੀ ਉਹ ਏਦਾਂ ਦੀ ਜੀਤ ਨਹੀਂ ਵੀ ਸਾਰ ਦੁਕਾਨ ਤੇ ਜਾ ਕੇ ਵੇਚ ਲਈ ਆ। ਹੂੰ। ਪਿੰਡ ਲੈ ਲਿਆ ਸੀ ਮਤਲਬ ਕਿ ਖਾਇਆ ਕਿਤੇ ਮੈਂ ਪਰ ਉਹ ਮੈਨੂੰ ਲਿਆ ਤੇ ਮੈਂ ਕਿਸੇ ਕਾਰਜ ਵਾਸਤੇ ਸੀ ਨਾ ਪਰ ਮੈਨੂੰ ਐ ਲੱਗਦਾ ਵੀ ਉਹ ਉਹਦੀ ਕੋਈ ਲੋੜ ਨਹੀਂ ਪੈਣੀ ਹਾਲ ਦੀ ਘੜੀ 2-4 ਸਾਲ ਵਾਸਤੇ ਮੈਨੂੰ 3-3 ਸਾਲ ਵਾਸਤੇ ਹੈ ਨਾ ਮੈਨੂੰ ਹੋਰ ਕਿਤੇ ਪਾਸੇ ਨਿਕਲਣਾ ਪੈਣਾ ਤੇ ਇੰਨਾ ਤਾਂ ਕਿਸੇ ਨੂੰ ਆਪਾਂ ਦੇ ਨਹੀਂ ਸਕਦੇ ਤੇ ਉਹ ਮੈਨੂੰ ਐ ਲੱਗਦਾ ਹੈ ਕਿ ਹੁਣ ਉਹਨੂੰ ਵੇਚਾਂ ਪਰ ਉਹ ਵੇਚਣ ਦੇ ਮਸਲੇ ਜਿੱਥੇ ਕੀ ਉਹਨੂੰ ਚੀਜ਼ਾਂ ਵੇਚਣ ਦਾ ਸਮਾਂ ਬੜਾ ਰਿਸਕੀ ਹੁੰਦਾ ਕਿ ਤੁਸੀਂ ਉਲਟਾ ਹੋਰ ਪਹਿਰਾ ਗੰਦੇ ਉੱਤੇ ਹੈ ਨਾ ਸੋ ਮਤਲਬ ਪੈਸਿਆਂ ਨਾਲ ਇੰਨਾ ਮੋਜੂਗਾ ਪਰ ਇਹ ਪ੍ਰੋਮਿਸ ਨਹੀਂ ਹੈਗਾ ਕਿ ਕਦੋਂ ਹੋਊਗਾ ਜੇ ਮੈਂ ਤੈਨੂੰ ਕਹਿੰਦਾ ਨਾ 100000 ਰੁਪਏ ਦੇਣ ਦੇਣਾ ਵੱਖਰਾ ਉਹ ਤਾਂ ਮੈਂ ਦੇ ਦੂੰਗਾ ਦੋ ਤਿੰਨ ਮਹੀਨਿਆਂ ਵਿੱਚ ਮੈਕਸਿਮਮ ਚੰਨ ਮਹੀਨੇ ਲੱਗਣਗੇ ਜੇ ਮੈਨੂੰ ਜੇ ਬਦਲ 1800000 ਰੁਪਏ ਉਹਨਾਂ ਦਾ ਪੈਣਾ ਹੀ ਹੋਰ 6 ਮਹੀਨਿਆਂ ਨੂੰ ਕਿਤੇ ਨਾ ਕਿਤੇ ਤਾਉਣਾ ਹੀ ਪੈਣਾ ਵੀ ਜੇ ਆਪਾਂ ਹੁਣ ਜੇ ਪੈਸੇ ਨਹੀਂ ਹੋ ਜਾਂ ਗੁਜਾਇਸ਼ ਹੁੰਦੀ ਜਾਂ ਸਰਦਾ ਹੁੰਦਾ ਫੇਰ ਆਪਾਂ ਲੀਵਰ ਕਰਕੇ ਲਾਇਸੈਂਸ ਘਾਤੋਂ ਬਣਾਉਂਦੇ ਸਿੱਧਾ 5-6 ਲੱਖ ਰੁਪਏ ਜੇ 5 ਸਾਲ 5-6 ਲੱਖ ਰੁਪਏ ਦੇ ਕਿਤੇ ਵੀ ਟ੍ਰਾਂਸਪੋਰਟ ਜਾ ਜਾਂਦੇ ਹੂੰ ਹੂੰ ਠੀਕ ਹੈ 10 ਮੈਂ ਦਬਾਉਣਾ ਇਹਨਾਂ ਕੋਲ 3 ਮੈਂ ਲਵਾਂਗਾ ਵੱਖਰਾ ਹੂੰ ਪਿਆਣਾ ਹੋ ਗਿਆ ਜਿਹੜਾ ਬਾਕੀ ਪੈਸੇ ਆ ਮੈਂ ਕੋਸ਼ਿਸ਼ ਕਰੂੰਗਾ ਤੈਨੂੰ ਦੇਣ ਦੀ ਉਹ ਜਿਹੜਾ ਤੈਨੂੰ ਦੱਸਿਆ ਨਾ ਪਿੰਡ ਪਿਆ ਸੌਦਾ ਪਤਾ ਜਿਹਦੇ ਉਹਦਾ ਡੀਲ ਹੋ ਕੋ ਜਾਣੀ ਉਹ ਅੱਜ ਹੋਵੇ ਨਾ 6 ਮਹੀਨੇ ਨੂੰ ਹੋਵੇ ਜਾਂ ਸਾਲ ਨੂੰ ਵਾਦੇ ਤੇ ਟਾਈਮ ਨਹੀਂ ਲੱਗੂਗਾ ਇਥੋਂ ਪਰ ਮਿਲ ਜਾਣਗੇ ਪੈਸੇ ਜਹੇ ਨਹੀਂ ਮਰਦੇ ਹਨਾ ਜਿੰਨੇ ਵੀ ਤੇਰੇ ਬਣਦੇ ਆ ਪੈਸੇ ਮਿਲ ਜਾਣਗੇ ਮੇਰੇ 2000 ਤੋਂ ਹੋਰ ਲਾ ਲਾ 15000 ਟੋਟਲ 15000 ਲਾ ਲਾ ਇਹ 2000 ਪੀਛੇ 5000 ਰੁਪਈਆ ਦਾ ਮੈਂ ਹੋਰ ਤੈਨੂੰ ਕਰਕੇ ਦੂੰਗਾ ਕੀ ਤੈਨੂੰ ਮੈਂ ਕਰਕੇ ਦਵਾ ਪਰ ਉਹਦੀ ਕੋ ਗਰੰਟੀ ਨਹੀਂ ਉਹ ਸਾਦਕ ਦਾ ਸੇਮ ਟਾਈਮ ਲੱਗ ਸਕਦਾ ਉਹਦਾ ਵੀ ਕੱਲ ਨੂੰ ਹੀ ਹੋ ਜੇ ਜਿਸ ਦਿਨ ਉਹ ਵਿਕ ਗਿਆ ਉਹਨੂੰ ਕਿ ਉਹ ਪਿੰਡ ਮੇਰਾ ਹੋਰ ਕਿਸੇ ਦਾ ਪੈਸਾ ਦੇਣ ਵਾਲਾ ਕੋਈ 31000 ਰੁਪਏ ਜੋਤੀ ਦਾ ਤੇ 31000 ਲਾਲਾ 50000 ਤੇ ਰਹੂਗਾ ਹਨਾ ਤੇ ਪੈਸੇ ਮੇਰੇ ਕੋ ਘਟੋ ਘਟਨੀ ਇਕੱਠਾ ਕਰਨ ਵਾਲਾ 20 ਲੱਖ ਰੁਪਏ ਦੇ ਕਰੀਬ ਹੈ ਜੇ ਸਾਰਾ ਸੌਦਾ ਪਤਾ ਭਾਲਾ ਮੈਂ ਆਪਣਾ ਤੇ ਉਹ ਮੈਂ ਕਿਹੜਾ ਘਰ ਦੱਸ ਵੀ ਨਹੀਂ ਸਕਦਾ ਵੀ ਪੈਸੇ ਕਾਦੇ ਆ ਕਾਦੇ ਨਹੀਂ ਆਂਗੇ ਤੇ ਉਹਦਾ ਟਾਈਮ ਮੇਰੇ ਕੋ ਹੀ ਰਣੇ ਆ ਤੇ ਉਹ ਕਰ ਦਿੰਦਾ ਵੀ ਮਸਲਾ ਨਹੀਂ ਉਹਦੇ ਵਿੱਚ ਕੋਈ ਇਨਵੋਲਡ ਹੁਣ ਮੈਂ ਤਾਂ ਕਿਹਨਾ ਹੁਣ ਪਤਾ ਕੀ ਚੱਕਰਿਆ ਹੁਣ ਗੱਲ ਆਪਾਂ ਡਿਬੇੜ ਲਈ ਨਾ ਇੱਕ ਵਾਰੀ 10000 ਤੇਰੇ ਕੋਲ ਆ ਗਿਆ ਠੀਕ ਆ ਤਿੰਨ ਦਿਨ ਤੈਨੂੰ ਮੈਂ ਦੇ ਦਊਗਾ ਉਹ ਮੈਂ ਹੁਣ ਇੱਥੇ ਵੇਖੋ ਮੇਰੇ ਕੋਲ ਹੈਗੀ ਐ ਇੱਕ ਹੁਣ ਇਹਦਾ ਕਾਲੀ ਬੰਦਾ ਕਹਿੰਦਾ ਮੈਂ ਉਹਦਾ ਹੁਣ ਨੰਬਰ ਵੀ ਉਹਦਾ ਦਿੱਤਾ ਮੁੰਡੇ ਦਾ ਕੰਪੀ ਦਾ ਦਿੱਤਾ ਹੀ ਨਹੀਂ ਗੌਰਵ ਵੱਡਾ ਇਹ ਕਿ ਉਹ ਅੱਜ ਜਿਹੜਾ ਉਹ ਨਾ ਕੀ ਕਰਦਾ ਰਿਹਾ ਗੌਰਵ ਉਹਦਾ ਕਾਊਂਟ ਨੰਬਰ ਦਿੱਤਾ ਮੈਨੂੰ ਕਿਹਾ ਵੀ ਤੂੰ ਇਹਦੇ ਕਾਊਂਟ ਚ ਪਾ ਦੇ ਪੈਸੇ ਕਿ ਗੌਰਵ ਦੇ ਚੇਤੇ ਗੌਰਵ ਕੋ ਮੈਂ ਲੈ ਲਊਗਾ ਸਮਝਿਆ ਨਹੀਂ ਹੂੰ ਤੇ ਜਿਹੜਾ ਵਾ ਉਹ ਮੈਂ ਕਹਤਾ ਉਹ ਵੀ ਘਰ ਕੋ ਮੈਂ ਲੈ ਲਊਂਗਾ ਘਰ ਦੇ ਕੋਣੇ ਪੈ ਪਵੇ ਤੇ ਉਹ ਹੁਣ ਕਹਿੰਦਾ ਸੀ 2 ਸਰਦ ਦੇ ਲੰਗਣਗੇ ਮੈਂ ਪਵਾ ਦਊਂਗਾ ਫਿਰ ਪਈਆ 6000 ਰੁਪਏ ਤਕਰੀਬ ਵਿੱਚ ਚਲੋ ਮੈਂ ਕੋਸ਼ਿਸ਼ ਕਰੂੰਗਾ ਵੀ ਉਹ ਚੋਂ ਜੇ ਤੇ ਅੱਗੇ ਹਜੇ ਕੋਈ ਪਤਾ ਨਹੀਂ ਪੈਂਦਾ ਕੰਪਨੀ ਕਰੇ ਜੇ ਜੇ ਤੁਹਾਡੀ ਗੱਲ ਦੁਨੀਆ ਜੇ ਤੁਸੀਂ ਹੋਰ ਕਰੋ ਜਮ ਮੇਰੇ ਸਾਰਾ ਕੋਈ ਪੂਰਾ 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 ਹੋਈ ਜਾਣਾ ਉਜੀ 13000 ਰੁਪਏ ਦਈਏ ਨਾ ਮੈਨੂੰ ਜਦ ਦੱਸਦਾ 10000 ਰੁਪਏ ਨਾ ਦਵਾਉਂ ਤਨੇ ਰੁਪਏ ਜੀ ਪ੍ਰੀਮਿਅਮ ਸੋਗੇ ਤੇ ਵੀ ਮੈਂ ਚੱਲ ਬਾਅਦੋਂ ਤੈਨੂੰ ਪਾ ਦਊਂਗਾ ਦੋ ਮਹੀਨਾ ਤੋਂ 3000 ਰੁਪਏ ਦੋ ਹੀ ਦੇਣਾ ਮੈਨੂੰ 16000 ਰੁਪਏ ਹਨ ਤੇ ਤਾਂ ਮੈਂ ਤੈਨੂੰ ਦੱਸ ਦਿੰਨਾ ਮਸਲਾ ਕੀ 10000 ਤੈਨੂੰ ਮੈਂ ਦਿੱਤਾ ਨਾ ਪਰ ਉਹਨੇ ਨਹੀਂ ਪਾਣਾ ਸਮਝਿਆ ਨਹੀਂ ਮੇਰੀ ਗੱਲ ਨੂੰ ਹਮ ਚੱਲ ਮੈਂ ਫੇਰ ਵੀ ਇੱਕ ਈ ਪ੍ਰੀਮ ਨਾਲ ਵੀ ਗੱਲ ਕਰਦਾ ਪਰ ਮੇਰਾ ਆਪਣੀ ਆਖ ਗੱਲ ਤੇ ਆ ਪੱਕੀਆਂ ਮੈਂ ਪੱਕਾ ਵੇ ਇਸ ਗੱਲ ਤੇ ਜਿਹੜੀ ਮੈਂ ਤੈਨੂੰ ਕਹੀ ਆ ਨਾ 11000 ਰਾਈ ਠੀਕ ਹੈ ਉੱਤੇ ਪੱਕਾ 500 2020 ਜਦੋਂ ਵੀ ਆ ਗਿਆ ਹਨ ਵਾਂਟ ਉਹਦੇ ਮੈਂ ਪਤਾ ਹੋਣਾ ਹਨ ਫਿਰ ਜਦੋਂ ਹੁਣ ਜਿਵੇਂ ਇਥੋਂ ਨਿਕਲਿਆ ਇਹਨਾਂ ਕੇਸ ਹਨ ਉਹ ਫਿਰ ਉਹ ਪੈਸੇ ਮੰਗਾਈ ਆ ਕਿਸ ਬੰਦੇ ਕੋਲ 15-20 ਹਜ਼ਾਰ ਡਾਲਰ ਮੰਗਾਇਆ ਕਿਸੇ ਕੋਲ ਉਹ ਹੀ ਇੰਤਜ਼ਾਮ ਹੋ ਜਾਣਾ ਮਹੀਨੇ ਖੰਡ ਦੇ ਪਿੱਛੇ ਉਹ ਚ ਮੇਰਾ ਇਨਾ ਪੈਸਾ ਲੱਗਣਾ ਨਹੀਂਗਾ ਕੰਮ ਉਹ ਕੰਮ ਚ ਜੇ ਮੈਂ ਨਿਕਲਿਆ ਇਥੋਂ ਤੇ ਜੇ ਨਾਂ ਨਹੀਂ ਦਿੰਦਾ ਮੈਨੂੰ ਫਿਰ ਵੀ ਉਹ ਪੈਸੇ ਜਿਹੜੇ ਆ ਉਹ ਮੈਂ ਵਸਤ ਲੈਣੇ ਕਿਉਂਕਿ ਉਹ ਪੈਸੇ ਆ ਮੇਰੇ ਹੀ ਸੀ ਹਾਂ ਉਹ ਜੈਪਾਲ ਨੇ ਲੁੱਟ ਕੀਤੀ ਸੀ ਇੱਕ ਹੀ ਹਾਂ ਠੀਕ ਹੈ ਉਹ ਪੈਸੇ ਉਹਦੇ ਚ ਮੇਰਾ ਹਿੱਸਾ ਹੀ ਸੀ अच्छा मेरे को लागती हूं दद देना कि वो मेरा हिस्सा ही वो वो लला भाई जो है गई थी 40 लाख रुपए की पूरी खेड़ जड़ी वो थी। थी। वो 40 लाख रुपए ਦੇ ਵਿੱਚ ਰੁਪਏ ਸੀ ਦਾਲਕ ਮੇਰਾ अच्छा ਤੇ ਉਹ ਉਹ 10 लाख ਰੁਪਇਆ ਜਿਹੜਾ ਸੀ ਉਹ ਹੁਣ ਜਦੋਂ ਉਹ ਮਰ ਗਿਆ ਮੁੰਡਾ ਹਨਾ ਜੈਪਾਲਾ ਉਹਨੇ ਕੰਟਰੋਲ ਹੋ ਗਿਆ ਹਾਂ ਹੁਣ ਜਿਹੜੇ ਬੰਦੇ ਕੋ ਪੈਸੇ ਜਿੰਨਾ ਚਿਰ ਤੇ ਉਹ ਜਿੰਦਾ ਸੀ ਮੈਨੇ ਮੰਗੇ ਉਹਦੇ ਕੋਈ ਨਾ ਜਿਹੜੀ ਮੰਗੀ ਸੀ ਜਨਾ મતલਬ ਉਲਟਾ ਸਭ ਉਹਦੇ ਬੰਦਿਆਂ ਦੇ ਪੈਸੇ ਬੋਏ ਲੱਗੇ ਜਿਹੜੀ ਛਣ ਕੇ ਰਹੇ ਮੇਰੇ ਕੋਲ ਨੇ ਨਮੀਰ ਗੁੰਮ ਲਾ ਕੇ ਤੇ ਜ਼ਾਬ ਕਰਾਉਣਾ ਨੂੰ ਅੱਛਾ ਤੇ ਹੋਣੋ ਮਰ ਗਿਆ ਸੀ ਤੇ ਜਿਹੜੇ ਬੰਦੇ ਦਾ ਹੈਗਾ ਸੀ ਨਾ ਜਿਹ ਕੋ ਪੈਸੇ ਪਏ ਸੀ ਉਹਨਾਂ ਮਨਵਾ ਵੀ ਹੋਣਾ ਹੈ ਅੱਛਾ ਤੇ ਬਈ ਉਹਨਾਂ ਪੈਸਿਆਂ ਦਾ ਕੀ ਕਰਨਾ ਹੈ ਨਾ ਤੇ ਮੈਂ ਨਹੀਂ ਚਾਹੁੰਦਾ ਕਿ ਉਹ ਪੈਸੇ ਜਿਹੜੇ ਆ ਨਾ ਮੈਂ ਨਿੱਜੀ ਤੌਰ ਤੇ ਵਰਤਾਂ ਹੂੰ ਠੀਕ ਹੋ ਗਿਆ ਤੇ ਮਸਲਾ ਸੀ ਜਿਹੜੇ ਕੰਮ ਨੂੰ ਕੀਤਾ ਸੀ ਉਹ ਕੰਮ ਹੋਰ ਸੀ ਕੰਮ ਦਾ ਮਸਲਾ ਸੀ ਕੋਈ ਉਧਰਲੇ ਪਾਸੇ ਲਾਉਣਾ ਸੀ ਕੰਮ ਕੋਈ ਹੈ ਨਾ ਤੇ ਉਹ ਉਹਦੇ ਚ ਹੁਣ ਪੈਸਾ ਮੇਰੇ ਕੋਲ ਹੈ ਨਹੀਂ ਅਜਦਾ ਉਹ ਮੈਂ ਬੰਦੇ ਨੂੰ ਕਿਹਾ ਵੀ ਮੈਨੂੰ ਭੇਜ ਉਹ ਮੈਂ ਤਾਂ ਵਰਤ ਨਹੀਂ ਵੀ ਜੇ ਮੈਨੂੰ ਇਥੋਂ ਨਿਕਲਣਾ ਪਿਆ ਇਹਨੇ ਕੇਸ ਹੁਣ ਇਹ ਵੀ ਜਿਹੜਾ ਮੇਰਾ ਨਿੱਜੀ ਮਸਲਾ ਹੈ ਵੀ ਜੇ ਇੱਥੇ ਮੇਰਾ ਰੀਪੀਜ਼ਾ ਨਹੀਂ ਵੀ ਨਹੀਂ ਹੁੰਦਾ ਇਹ ਕਰਕੇ ਨਹੀਂ ਹੋਣਦਾ ਵੀ ਆਪਾਂ ਜਿਹੜਾ ਵਾ ਵੀ ਇੰਡੀਅਨ ਗਵਰਨਮੈਂਟ ਦਾ ਰੋਲ ਆ ਤਾ ਗਿਆ ਆਪਣੇ ਨਾਲ ਹਣਾ ਕੋਈ ਮੈਂ ਪਰਸੰਧ ਮਸਲਾ ਤਾਂ ਹੈ ਨਹੀਂ ਮੇਰੇ ਕਿਹੜਾ ਵੱਟ ਦਾ ਰੋਲ ਆ ਇਹਨਾਂ ਕਿ ਮੈਂ ਸੋਚਿਆ ਸੀ ਉਦੋਂ ਪੈਸੇ ਮੰਗਾਉਂਗਾ ਜੇ ਕਿਤੇ ਇੱਥੇ ਰੋੜ ਪੈ ਗਈ ਕਿਸੇ ਕੇਸ ਦੇ ਮਸਲੇ ਚ ਕਿ ਉਦਾਂ ਉਹਨੇ ਮੈਂ ਫੋਨ ਕੀਤਾ ਸੀ ਉਹ ਕਹਿੰਦਾ ਹੈ ਭਾਈ ਹਜੇ ਤਾਂ ਮੈਂ ਟ੍ਰਾਂਸਫਰ ਨਹੀਂ ਕਰ ਸਕਦਾ ਅੱਛਾ ਸਿਚੁਏਸ਼ਨ ਇਦਾਂ ਦੀ ਆ ਵੀ ਸਾਰੇ ਉਹਦੇ ਟਰੈਕਿੰਗ ਹੋਣ ਲਈ ਆ ਪੈਸੇ ਕੈਸ਼ ਦੇ ਰੂਪ ਚ ਹਨਾ ਕੁਝ 골ਡ ਹੈ ਕੁਝ ਪੈਸਾ ਉਹ ਵੀ ਕਹਿੰਦਾ ਕਨਵਰਟ ਕਰਦੇ ਟਾਈਮ ਲੱਗ ਜਾਣਾ ਕਿ ਅਜੇ ਕਿਹਨੂੰ ਸੋਨਾ ਵੀ ਨਹੀਂ ਪੜਨਾ ਆਪਣੇ ਹੱਥੋਂ ਤਾਂ ਜਾ ਤਾਂ ਜੈਪਾਲ ਦਾ ਕਾਊਂਟਰ ਹੋਇਆ ਹਾਂ ਇਹ ਬੰਦੇ ਨੇ ਮੰਨਣਾ ਹੀ ਨਹੀਂ ਗਾ ਕਿ ਨਹੀਂ ਹੈ ਸੀ ਕਿਉਂਕਿ ਪਤਾ ਹੀ ਉਹਨਾਂ ਨੂੰ ਕਿਹਦੇ ਕਿਹੜੇ ਬੰਦੇ ਆ ਤੇ ਮੈਂ ਉਹਨੂੰ ਕਿਹਾ ਵੀ ਚਲ ਕੋਈ ਇੰਤਜ਼ਾਮ ਕਰ ਉਹ ਕਹਿੰਦਾ ਮੈਂ ਅਮਰੀਕਾ ਨਾਲ ਗੱਲ ਕਰ ਦਾਂਗੇ ਇਸ ਬੰਦੇ ਨਾਲ ਉਹਨੂੰ ਮੈਂ ਕਹਿੰਦਾ ਵੀ ਡਾਲਰ ਭੇਜ ਦੇ ਉੱਥੇ ਉਹਨਾਂ ਨਾਲ ਗੱਲ ਕਰਕੇ ਬਾਅਦ ਚ ਉਹਨੂੰ ਦੇ ਦੂੰਗਾ ਨਾ ਕਿ ਬੰਦੇ ਤੇ ਜਵਾਨ ਅੜੀ ਇਹਨਾਂ ਦੇ ਮੁਕਰ ਨਾਲ ਤੇ ਕੋਈ ਮੁਕਰ ਨਾਲ ਹੁੰਦੇ ਤੇ ਉਹਨ ਕਿਹੜਾ ਕੋ ਬਾਲੀ ਵਾਰ ਸੀ ਨਾ ਤਾਂ ਪਬਲਿਕਲੀ ਕਹਿ ਸਕਦੇ ਨਹੀਂ ਉੱਠ ਕੇ ਵੀ ਆਪਾਂ ਜਾ ਪਾਕ ਪਹਿ ਲੈਣੀ ਹਾਂ ਇਹ ਗੱਲ ਕਹਿਂਦੇ ਆ ਵੀ ਤੁਸੀਂ ਕਿੰਨੇ ਹੁਣ ਦਵਾ ਸਕਦੇ ਮੈਨੂੰ ਚਾਚੇ ਤੋਂ ਵੀ ਜਿਹੜੇ ਉਹ ਨਾ ਦੇ ਗਏ ਮੈਨੂੰ ਮੈਂ ਤੈਨੂੰ ਕਹਿਣਾ ਜਿਹੜੇ ਮੇਰੇ ਪੈਸੇ ਹਨ ਨਾ ਉਹਨੂੰ ਇਹ ਗੱਲ ਕਹਿਣਾ ਜਿਹੜੇ ਤੂੰ ਲੈਣੇ ਆ ਕਿੰਨੇ ਲੈਣੇ ਉਹਨਾਂ ਆਪਣੇ ਉਹਨਾਂ ਦੇ ਪੈਸੇ ਉਹਨਾਂ ਤੋਂ ਮੇਰੇ ਉਹਨਾਂ ਜਿਹੜਾ 8000 ਰੁਪਏ ਦਾ ਉਹਨਾਂ ਨੇ ਦੇਦਾ ਮੈਨੂੰ ਬਾਕੀ 2-3000 ਹੋਰ ਵਧੂ ਕੋ 2000 2500 ਜਿੰਨਾ ਵੀ ਵਧਿਆ ਉਹ ਹਿਸਾਬ ਕਰਨਾ ਉਹਨਾਂ ਦਾ ਠੀਕ ਹੈ ਉਹਨਾਂ ਉਹਨਾਂ ਕੋਲ ਤੋਂ ਲੈਣਾ ਮਤਲਬ 2-3000 ਰੁਪਏ ਹਨਾ ਉਹ ਛੱਡਦੇ ਉਹ ਤੇਰੀ ਉਹਨਾਂ ਨਾਲ ਗੱਲਬਾਤ ਹੈ ਮੈਂ ਉਹਨੂੰ ਕਹਿੰਦਾ ਬਈ ਨੂੰ 10000 ਰੁਪਏ ਦੇ ਦੋ ਠੀਕ ਹੈ 10000 ਰੁਪਏ ਮੈਂ ਉਹਨੂੰ ਕਹਿੰਦਾ ਬਈ ਨੂੰ ਦੇ ਦੋ ਠੀਕ ਹੈ ਹੂੰ 3000 ਰੁਪਏ ਤੈਨੂੰ ਮੈਂ ਦੇ ਦੂੰਗਾ 13000 10000 ਰੁਪਏ ਮੈਂ ਤੈਨੂੰ ਦੇ ਸਕਦਾ ਤੇ 3000 ਰੁਪਏ ਮਤਲਬ ਉਹ ਕਿਉਂ ਦੇ ਸਕਕੇ ਕਿਦਾਂ ਕਹਿ ਰਹੇ ਹੋ ਕਿ 3000 ਰੁਪਏ ਤਾਂ ਮੈਂ ਇੰਤਜ਼ਾਮ ਹੋ ਜਾਣਾ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਤੇ ਉਹ ਭਾਵੇਂ ਮਤਲਬ ਉਹ ਜਿਆ ਪਰ ਵਾਲੇ ਤਾਂ ਨਾ ਵੀ ਕੋਈ ਵੀ ਮਸਲਾ ਨਾ ਉਹ ਆਪਣਾ ਹੋ ਜਾਣਾ ਇੰਤਜ਼ ਉਜਨੇ ਗੱਲ ਤੇ ਉਹ ਆਪਣੇ ਕੋ ਹੈਗਾ ਜੀ ਗਾਰਡਨ ਵਿੱਚ ਇੱਕ ਮੇਰੇ ਕੋ ਫੋਨ ਪਿਆ ਵਾ ਜਾਂ ਮੈਂ ਫੋਨ ਵੇਚੂਗਾ ਫਿਰ ਅੱਗੇ ਬੰਦ ਦਿਨ ਮੈਂ ਸਹੀ ਹਾਂ ਦੱਸਾਂ ਮੈਂ 1 ਲੱਖ ਰੁਪਏ ਦਾ ਫੋਨ ਤੇਰੇ ਸਾਹਮਣੇ ਭੇਜਾਂਗਾ ਬੰਦ ਹੁਣ ਉਹ ਸਾਰੇ ਪੈਸੇ ਭੁਮੜੀ ਦੇ ਉੱਧਰ ਖਰਚੇ ਗਏ ਹਨਾ ਮੈਂ ਉਹ ਵੀ ਪੈਸੇ ਜਿਹੜੇ ਸੀ ਨਾ ਉਹ ਵੀ ਪੈਸੇ ਮੈਂ ਦੇਣ ਨੂੰ ਲੈ ਹੀ ਮੈਂ ਰਦਾ ਹੀ ਲੱਖ ਰੁਪਏ ਤੈਨੂੰ ਦੇ ਦਾਂ